ਲਓ ਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਖੜੇ ਆ ਬਠਿੰਡੇ ਦੇ ਬੱਸ ਸਟੈਂਡ ਦੇ ਵਿੱਚ ਜੀ, ਤੇ ਤੁਹਾਨੂੰ ਲੈ ਕੇ ਚੱਲਦੇ ਆ ਮਾਲਵੇ ਦੇ ਸਭ ਤੋਂ ਵੱਡੇ ਸ਼ੋਰੂਮ Gothi World Wide ਦੇ, ਜਿੱਥੇ ਕਿ ਦੁਨੀਆ ਦੇ ਸਭ ਤੋਂ ਸਸਤੇ ਰੇਟਾਂ ਦੇ ਸੂਟ ਮਿਲਦੇ ਆ। ਆਓ ਚੱਲੀਏ। ਆਹ ਸਾਰਾ ਬਠਿੰਡੇ ਦਾ ਬੱਸ ਸਟੈਂਡ ਹੈ ਜੀ, ਦੇਖੋ ਆਹ ਸਾਰਾ ਬੱਸ ਸਟੈਂਡ ਦਾ ਗੇਟ ਹੈ ਜੀ। ਆਪਾਂ ਚੱਲੇ ਹੁਣ ਧੋਬੀ ਬਾਜ਼ਾਰ ਦੇ ਵਿੱਚ, ਆਓ ਚੱਲੀਏ ਜੀ। ਆਹ ਹੈਗਾ ਬਠਿੰਡੇ ਦਾ ਫੌਜੀ ਚੌਂਕ। ਫੌਜੀ ਚੌਂਕ ਆਪਾਂ ਪਹੁੰਚ ਗਏ ਤੇ ਇਸ ਤੋਂ ਬਾਅਦ ਜਾਣਾ ਆਪਾਂ ਹਨੂਮਾਨ ਚੌਂਕ ਦੇ ਵਿੱਚ, ਸਿੱਧਾ ਜਾਣਾ ਜੀ, ਕਿੱਧਰ ਨਹੀਂ ਮੁੜਨਾ। ਆਓ ਚੱਲੀਏ ਜੀ। ਆਪਾਂ ਹਨੂਮਾਨ ਚੌਂਕ 'ਚ ਪਹੁੰਚ ਰਹੇ ਹਾਂ। ਆ ਹੋ ਗਏ ਆਪਾਂ ਹਨੂਮਾਨ ਚੌਂਕ ਦੇ ਵਿੱਚ ਐਂਟਰ। ਆ ਜੀ ਹਨੂਮਾਨ ਜੀ ਦੀ ਮੂਰਤੀ ਆਊਗੀ ਤੇ ਆਪਾਂ ਬਿਲਕੁਲ ਆਪੋਜ਼ਿਟ ਜਾਣਾ ਜੀ ਮਾਰ ਰੋਡ ਦੇ ਉੱਪਰ। ਆਪਾਂ ਹੁਣ ਮਾਰ ਰੋਡ ਦੇ ਉੱਪਰ ਐਂਟਰ ਕਰਨ ਲੱਗੇ ਹਾਂ। ਚੱਲ ਲਓ ਜੀ, ਆਹ ਸਾਰਾ ਮਾਰ ਰੋਡ ਆ, ਮਾਰ ਰੋਡ ਤੇ ਐਂਟਰੀ ਹੋ ਰਹੀ ਹੈ ਜੀ। ਆ ਆਪਣੀ ਆਊਗੀ ਕਾਰ ਪਾਰਕਿੰਗ। ਮਾਰ ਰੋਡ ਦੇ ਉੱਪਰ ਸਭ ਤੋਂ ਵੱਡੀ ਕਾਰ ਪਾਰਕਿੰਗ ਆਉਣੀ ਹੈ ਜੀ। ਤੇ ਇਸ ਤੋਂ ਬਾਅਦ ਟਰਨ ਕਰਦੇ ਹੀ ਆ ਏਸੀ ਮਾਰਕੀਟ ਆਊਗੀ ਜੀ। ਏਸੀ ਮਾਰਕੀਟ ਆਉਣੀ ਹੈ ਤੇ ਏਸੀ ਮਾਰਕੀਟ ਦੇ ਆਪਾਂ ਲੈਫਟ ਹੈਂਡ ਨੂੰ ਟਰਨ ਕਰ ਜਾਣਾ ਜੀ। ਧੋਬੀ ਬਾਜ਼ਾਰ ਦਾ ਚੌਂਕ ਆ, ਜਿਵੇਂ ਕਿ ਤੁਹਾਨੂੰ ਦਿਖਾ ਰਿਹਾ ਜੀ, ਧੋਬੀ ਬਾਜ਼ਾਰ ਦਾ ਚੌਂਕ ਆ ਰਿਹਾ ਆ। ਉਸ ਤੋਂ ਬਾਅਦ ਆਪਾਂ ਦੇਖੋ ਬਿਲਕੁਲ ਆਪੋਜ਼ਿਟ ਵੜ ਜਾਣਾ, ਬਿਲਕੁਲ ਧੋਬੀ ਬਾਜ਼ਾਰ ਦੇ ਅੰਦਰ। ਆਹ ਧੋਬੀ ਬਾਜ਼ਾਰ ਦੇ ਅੰਦਰ ਕਿੱਥੇ ਜਾ ਰਹੇ ਹਾਂ? ਤੁਹਾਡੀ ਆਪਣੀ ਦੁਕਾਨ Gothi World Wide ਦੇ। ਆਹ ਦੇਖੋ ਜੀ, ਗੋਠੀ ਗੋਠੀ ਗੋਠੀ, ਤੁਹਾਡੀ ਆਪਣੀ ਦੁਕਾਨ ਹੈ Gothi World Wide ਵਾਲੇ, ਜਿਹੜੇ ਕਿ ਸਭ ਤੋਂ ਸਸਤੇ ਰੇਟਾਂ ਤੇ ਸੂਟ ਦਿੰਦੇ ਨੇ ਜੀ। ਸਭ ਤੋਂ ਸਸਤੇ ਰੇਟਾਂ ਤੇ ਸੂਟ ਦੇ ਰਹੇ ਨੇ। ਧੰਨਵਾਦ ਜੀ।
ਆਇਆ ਜੀ ਬਿਲਕੁਲ ਹਟ ਕੇ, ਬਿਲਕੁਲ ਨਵੇਂ। ਉਹ ਭਾਜੀ, ਕਿੱਧਰ ਚੱਲੇ ਹੋ? ਕਿੱਧਰ ਚੱਲੇ ਹੋ?
ਤੁਸੀਂ ਪਿੱਛੋਂ ਆਵਾਜ਼ ਮਾਰ ਲਿਆ ਕਰੋ ਪ੍ਰਦੀਪ ਜੀ।
ਲੈ, ਤੂੰ ਕਿਹੜਾ ਵਿਆਹ ਕਰਾਉਣ ਚੱਲਿਆ ਤੇ ਪਿੱਛੋਂ ਆਵਾਜ਼ ਮਾਰਤੀ ਮੈਂ।
ਆ ਲੋ, ਆ ਚੱਕੋ, ਆ ਲੈ ਕੇ ਆਇਆ ਮੈਂ ਛੇ ਸੌ ਪਚੱਤਰ।
ਕੀ ਲੈ ਕੇ ਆਇਆ ਭਰਾ? ਕਾਹਦਾ ਲੈ ਕੇ ਆਇਆ ਭਾਈ?
ਆ ਦੇਖੋ, ਆਹ ਲਾਈ ਬੈਠੇ ਆ ਮੁੰਡੇ, ਪਿਓਰ ਦੁਪੱਟਾ ਹੈ,
ਇਹ ਇਹ ਪਿਓਰ ਦੁਪੱਟਾ ਹੈ, ਰਕਸ਼ਾ ਰਕਸ਼ਾ ਬੰਧਨ ਆਫਰ ਹੈ।
ਰਕਸ਼ਾ ਬੰਧਨ ਸਪੈਸ਼ਲ ਆਫਰ ਹੈ।
ਲੈ ਖੋਲ ਕੇ ਦੁਪੱਟਾ, ਝੂਠ ਬੋਲਦਾ, ਪਿਓਰ ਦਾ ਕਿੱਥੇ ਹੈ?
ਉਹ ਨਹੀਂ ਆ ਪਏ ਵਾਧੂ ਜਿਹੜੇ ਮਰਜ਼ੀ ਦੀ ਐ ਲੋ।
ਸੈਮੀ ਦੁਪੱਟਾ ਹੈ। ਨਹੀਂ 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 ਨਹੀਂ, ਆਹ ਦਿਖਾਣਾ ਤੇਰਾ, ਤੂੰ ਲੈ ਕੇ ਚੱਲਿਆ ਸੀ ਪਿਓਰ ਦੁਪੱਟਾ, ਝੂਠ ਬੋਲੀ ਨਾ।
ਓਹੋ, ਤੁਸੀਂ ਨਹੀਂ ਮੰਨਦੇ ਹੈ।
ਦਿਖਾ ਮੈਨੂੰ ਪਿਓਰ ਦੁਪੱਟਾ।
ਆ ਲੈ ਖੋਲੀ ਪਈ ਯਾਰ, ਆ
ਕਹਿੰਦਾ ਪਿਓਰ ਦੁਪੱਟਾ ਹੈ।
ਨਹੀਂ, ਸਹੀ
ਖੋਲ ਦਿਖਾ।
ਨਹੀਂ ਭਾਜੀ, ਸੈਮੀ ਨੂੰ ਪਿਓਰ ਕਹਿੰਦੇ।
ਕਹਿੰਦੇ ਆ ਜੀ ਸਾਹਿਲ ਜੀ। ਨਹੀਂ ਨਹੀਂ ਨਹੀਂ, ਸਾਹਿਲ ਜੀ ਜਿਹੜੀ ਗੱਲ ਕਹਿੰਦੇ ਆ ਉਹ 'ਚ ਫਰਕ ਨਹੀਂ ਆਊਗਾ ਜੀ।
ਆ ਲੋ
ਲੈ ਆਪਾਂ ਚੈੱਕ ਕਰ ਲੈਣੇ ਹੁਣੇ ਫਿਰ।
ਲਓ ਜੀ, ਪ੍ਰਿੰਟ
ਲਓ ਭਾਜੀ, ਦੁਪੱਟਾ ਹਾਂ, ਦੁਪੱਟਾ
ਕੱਪੜਾ ਦੇਖੋ,
ਉੱਤੇ ਵਰਕ ਆਇਆ ਪ੍ਰਦੀਪ ਜੀ।
ਦੁਪੱਟਾ ਦੁਪੱਟਾ ਦਾ ਦੁਪੱਟਾ
ਦੁਪੱਟਾ ਵੀ ਦਿਖਾਉਂਦੇ ਆ ਸਰ। ਆ ਲਓ,
ਆ ਲੋ, ਆ ਕਢਾਈ ਆ ਗਈ ਸਾਰੀ ਬੁਟੀਕ ਦੀ। ਆ ਸਲਵਾਰ ਆ ਗਈ ਕੈਮਰਿਕ ਕਾਟਨ ਦੀ ਤੇ ਨਾਲ ਆ ਗਿਆ ਤੁਹਾਡਾ ਪਿਓਰ ਦਾ ਦੁਪੱਟਾ।
ਲਓ ਜੀ, ਦੁਪੱਟਾ ਦੇਖੋ ਪਹਿਲਾਂ ਤੁਸੀਂ।
ਉਹ ਜਿੱਥੇ ਪਿਓਰ ਦਾ ਭਰਾਵਾ, ਆਪਾਂ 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 ਚੈੱਕ ਕਰ ਲੈਣਾ, ਚੈੱਕ ਕਰ ਲੈਣਾ।
ਉਹ ਭਾਜੀ ਪਿਓਰ ਹੈ। ਕਰ ਲਓ, ਕਰ ਲਓ,
ਲੋ ਵੀਰ ਜੀ, ਦੁਪੱਟਾ ਪਿਓਰ ਦਾ ਹੈ।
ਮੰਨ ਗਏ?
ਪਿਓਰ ਦਾ ਦੁਪੱਟਾ ਕਹਿ ਰਹੇ, ਸਹੀ ਗੱਲ ਹੈ ਭਾਈ ਤੁਹਾਡੀ, ਬਿਲਕੁਲ ਸਹੀ ਗੱਲ ਹੈ। ਪਿਓਰ ਦੀ ਪਿਓਰ ਦੀ ਪਿਓਰ ਦੀ ਨਿਸ਼ਾਨੀ ਹੈ ਵੀ ਦੁਪੱਟਾ ਕਿੱਥੋਂ ਹੋਏਗਾ।
ਸ਼ੈਰੀ ਭਾਜੀ ਤੋਂ ਵੀ ਪੁੱਛ ਲਓ ਮਾੜਾ ਮੋਟਾ ਡਿਜ਼ਾਈਨ ਡਿਜ਼ੂਨ ਦੇ ਰੇਟ ਰੂਟ।
ਲੋ ਡਿਜ਼ਾਈਨ ਦੇਖੋ ਭਾਜੀ,
ਅੱਛਾ, ਇਹ
ਡਿਜ਼ਾਈਨ ਦੇਖੋ,
ਡਿਜ਼ਾਈਨ ਦੇਖੋ ਜੀ।
ਕਹਿੰਦੇ ਬਾਅਦ ਚ ਬੋਲਾਂਗੇ, ਪਹਿਲਾਂ ਡਿਜ਼ਾਈਨ ਦੇਖੋ ਤੁਸੀਂ।
ਛੇ ਸੌ ਪਝੱਤਰ ਰੁਪਏ ਦਾ ਸੂਟ ਹੈ, ਦੁਪੱਟਾ ਹੈ ਪਿਓਰ ਦਾ, ਡਿਜ਼ਾਈਨ ਦਵਾਂਗੇ।
ਡਿਜ਼ਾਈਨ ਦੇਖੋ ਜੀ।
ਪ੍ਰਿੰਟ ਉੱਤੇ ਵਰਕ ਆਇਆ ਵੀਰੇ, ਸਿਰਫ ਛੇ ਸੌ ਪਚੱਤਰ ਰੁਪਏ।
ਰੰਗੋਲੀ ਵਾਲੇ ਨੇ ਰੰਗੋਲੀ ਵਾਲੇ।
ਮੈਂ ਇੱਕ ਗੱਲ ਪੁੱਛਾਂ, ਇਹ ਛੇ ਸੌ ਪਚੱਤਰ ਲਾਏ ਕਿਉਂ ਐ ਤਾਂ ਦੱਸ ਦਿਓ ਮੈਨੂੰ।
ਹਾਂਜੀ ਹਾਂਜੀ ਜ਼ਰੂਰ। ਇਹ ਰਕਸ਼ਾ ਬੰਧਨ ਸਪੈਸ਼ਲ ਆਫਰ ਆ ਚੁੱਕੀ ਹੈ।
ਜਦੋਂ ਆਪਣਾ ਸੂਟ ਸੋਲਾਂ ਸੌ ਦਾ ਵਿਕਦਾ, ਆਪਾਂ ਛੇ ਸੌ ਪਚੱਤਰ ਕਿਉਂ
ਉਹ
ਉਹ
ਵੇਚਾਂਗੇ?
ਫਾਇਦੇ ਕਰਨੇ ਆ ਵੀਰੇ, ਫਾਇਦੇ ਕਰਨੇ ਆ ਗਾਹਕਾਂ ਦੇ ਆਪਾਂ,
ਭਾਜੀ, ਆਪਾਂ ਕਸਟਮਰ ਦਾ ਫਾਇਦਾ ਕਰਨਾ ਹੈ।
ਠੀਕ ਹੈ, ਕਿਉਂ ਕਰ ਰਹੇ ਫਾਇਦੇ ਆਪਾਂ?
ਫਾਇਦੇ ਆਪਾਂ ਕਰ ਰਹੇ ਹਾਂ। ਵੱਧ ਤੋਂ ਵੱਧ ਗਾਹਕ ਆਉਣ ਆਪਣੇ ਨਾਲ, ਵੱਧ ਤੋਂ ਵੱਧ ਆਪਣੀਆਂ ਭੈਣਾਂ ਜੁੜਨ ਤੇ ਵੀਡੀਓ ਲਾਈਕ ਸ਼ੇਅਰ ਕਰਨ।
ਤੇ ਜਿਹੜਾ ਤੁਸੀਂ ਕਹਿ ਰਹੇ ਹੋ ਰੱਖੜੀ ਦਾ, ਉਹ ਤਾਂ ਕਰਕੇ ਕਰ ਰਹੇ ਇਹ?
ਰਕਸ਼ਾ ਬੰਧਨ ਸੇਲ ਲਾਈ ਹੈ,
ਹਾਂ, ਇਹ ਰਕਸ਼ਾ ਬੰਧਨ
ਕੀ ਗੱਲ
ਰਕਸ਼ਾ
ਸਪੈਸ਼ਲ ਆਫਰ
ਕਰੀਏ, ਕੀ
ਬੰਧਨ।
ਹੈ।
ਗੱਲ ਕਰੀਏ, ਤਾਂ ਪਤਾ ਨੀ ਰਕਸ਼ਾ ਬੰਧਨ ਨੇੜੇ ਆ ਗਈ ਹੈ,
ਠੀਕ ਹੈ,
ਹਾਂਜੀ
ਆ ਮਾਂ ਹੰਗਾਮਾ ਸੇ
ਰੱਖੜੀ ਆਫਰ ਆ ਗਈ ਹੈ, ਤਾਂ ਕਰਕੇ ਲਾਏ ਅੱਧੇ ਰੇਟਾਂ ਤੇ, ਅੱਧੇ ਰੇਟਾਂ ਤੇ, ਅੱਧੇ ਰੇਟ।
ਤਾਂ ਕਰਕੇ ਲਾਏ ਹੋਏ ਆ। ਤੇ ਮੈਂ ਇਹੀ ਗੱਲ ਸੋਚੀ ਹੈ ਨਾ, ਮੈਂ ਕਿਹਾ ਸੋਲਾਂ ਸੌ ਦਾ ਸੂਟ ਆਪਣਾ ਵਿਕੀ ਜਾਂਦਾ, ਆਪਾਂ ਛੇ ਸੌ ਪਚੱਤਰ ਕਿਉਂ ਲਾਤਾ?
ਭਾਜੀ ਆ ਰਹੀ ਹੈ ਸੋਲਾਂ ਸੌ ਰੁਪਏ ਵਿਕ ਰਿਹਾ, ਸੋਲਾਂ ਸੌ ਪੰਦਰਾਂ ਸੌ ਵਿਕ ਰਿਹਾ।
ਮੈਂ ਵੀ ਇਹੀ ਗੱਲ ਕਹੀ ਨਾ, ਸੋਲਾਂ ਸੌ ਦਾ ਵਿਕੀ ਜਾਂਦਾ ਬਾਜ਼ਾਰ ਦੇ ਵਿੱਚ, ਤੁਸੀਂ ਛੇ ਸੌ ਪਚੱਤਰ ਕਿਉਂ ਦੇ ਰਹੇ ਹੋ?
ਹਾਂ,
ਭਾਜੀ ਰਕਸ਼ਾ ਬੰਧਨ ਆਫਰ ਆ ਗਈ ਹੈ, ਮੇਲਾ ਲੱਗ ਜਾਏ ਗੋਠੀਆਂ ਦੇ ਸੂਟਾਂ।
ਇਹ ਕੱਲਾ ਗੋਠੀ ਵਾਲਿਆਂ ਦੇ ਹੀ ਮਿਲਣਾ, ਹੋਰ ਕਿਤੇ ਚੱਲ ਜਾਓ ਇਹ ਨਹੀਂ ਮਿਲਣਾ ਛੇ ਸੌ। ਵੀਰੇ ਮੇਲਾ ਲੱਗ ਚੁੱਕਿਆ ਹੈ, ਗੋਠੀ ਵਾਲਿਆਂ ਦੇ ਮੇਲਾ ਲੱਗ ਚੁੱਕਿਆ, ਮਹਾ ਹੰਗਾਮਾ ਸੇਲ ਦਾ। ਮੇਰੇ ਕੋਲੇ ਏਕੇ ਟੈਕਸ ਬ੍ਰਾਂਡ ਦੇ ਬਹੁਤ ਹੀ ਸ਼ਾਨਦਾਰ ਤੇ ਸੋਹਣੇ ਸੋਹਣੇ ਡਿਜ਼ਾਈਨ ਆਏ ਆ, ਜਿਹਦੇ ਵਿੱਚ ਕਲਰ ਵੀ ਮਿਲਣਗੇ ਪੂਰੇ ਸੈੱਟ ਵਾਈ ਸੈੱਟ। ਆਹ ਦੇਖੋ ਜੀ, ਆਹ ਸਾਰੀ ਵੈਰਾਈਟੀ ਮੇਰੇ ਕੋਲੇ ਏਕੇ ਟੈਕਸ ਦੀ ਆਈ ਹੈ। ਬ੍ਰਾਂਡ ਚੈੱਕ ਕਰ ਸਕਦੇ ਹੋ ਏਕੇ ਟੈਕਸ ਦਾ, ਸਾਰਾ ਬੁਟੀਕ ਦਾ ਕੰਮ ਕੀਤਾ ਹੋਇਆ। ਦੁਪੱਟਾ ਨਾਲ ਆਏਗਾ ਜੀ, ਪਲੇਨ ਆਏਗੀ ਬਾਟਮ ਮਸ਼ਲੀਨ ਦਾ। ਬਹੁਤ ਹੀ ਸ਼ਾਨਦਾਰ ਇਹਦੇ 'ਚ ਮੇਰੇ ਕੋਲ ਡਿਜ਼ਾਈਨ ਆਏ ਹੈ, ਕਲਰ ਆਏ ਹੈ। ਆ ਸਾਰੀ ਏਕੇ ਟੈਕਸ ਦੀ ਵੈਰਾਈਟੀ ਦੇ ਵਿੱਚ ਮਿਲਣੇ ਆ ਜੀ ਤੁਹਾਨੂੰ।
ਅਕਾਲ ਜੀ, ਤੁਹਾਡੇ ਵਾਸਤੇ ਮਹਾ ਹੰਗਾਮਾ ਸੇਲ ਦੇ ਵਿੱਚ ਲੈ ਕੇ ਆਂਦੇ ਬਹੁਤ ਹੀ ਘੱਟ ਰੇਟਾਂ ਦੇ ਸੂਟ।
ਉਹ ਕਾਹਦੀ ਮਾਂ ਹੰਗਾਮਾ ਸੇਲ ਲਿਆਇਆ ਭਰਾਵਾ ਤੂੰ?
ਉਹ ਵੀਰੇ ਮਾਂ
ਰੋਜ਼ ਹੀ ਮਾਂ ਹੰਗਾਮਾ ਸੇਲ ਆਉਂਦੀ ਆ।
ਸੇਲ ਲੱਗੀ ਹੈ ਵੀਰੇ, ਤਾਂ ਹੀ ਕਹਿ ਰਿਹਾ ਤੈਨੂੰ ਜਿਹੜਾ ਰੇਟ ਦੇ ਦਾਂਗੇ ਕੋਈ ਦੇ ਦੇ, ਜ਼ਿੰਮੇਵਾਰੀ ਹੈ ਵੀਰੇ। ਰੇਟ ਪਹਿਲਾਂ ਸੂਟ ਦੇਖ, ਉਸ ਤੋਂ ਬਾਅਦ ਬੋਲੀ। ਪਹਿਲਾਂ ਸੋਲਾਂ ਸੌ ਵੇਚੇ ਹੈ ਵੀਰੇ ਬਾਜ਼ਾਰ ਦੇ ਵਿੱਚ, ਬਾਜ਼ਾਰ ਦੇ ਨੌ ਸੌ, ਉਹਨਾਂ ਨੇ ਘੱਟ ਕੀਤਾ, ਆਪਾਂ ਛੇ ਸੌ ਪਚੱਤਰ ਕਰਤਾ ਵੀਰੇ, ਕੋਈ ਦੇ ਦੇ, ਜ਼ਿੰਮੇਵਾਰੀ ਹੈ।
ਹਾਂ, ਉਹ ਕੀ ਗੱਲ ਹੋ ਗਈ ਭਰਾਵਾ?
ਖੋਲ ਲੈ ਵੀਰੇ, ਸੂਟ ਦੇਖ ਲੈ, ਦੁਪੱਟਾ ਦੇਖ ਲੈ, ਪਿਓਰ ਦਾ ਦੁਪੱਟਾ ਆ ਲੈ।
ਮੈਨੂੰ ਤਾਂ ਯਾਰ ਲੱਗਦਾ ਨਹੀਂ ਵੀ ਸੇਮ ਹੋਊ।
ਸੋਲਾਂ ਸੌ ਵਾਲਾ ਛੇ ਸੌ ਪਚੱਤਰ ਰੁਪਏ ਰੇਂਜ ਦੇ ਵਿੱਚ ਦੇ ਰਹੇ ਆਪਾਂ, ਛੇ ਸੌ ਪਚੱਤਰ।
ਛੇ ਸੌ ਪਚੱਤਰ ਵੀਰੇ।
ਮਹਿੰਦਰ ਜੀ ਦੱਸ ਦੋ ਮਾੜਾ, ਛੇ ਸੌ ਪਚੱਤਰ।
ਵਾਕਈ ਸਹੀ ਗੱਲ ਹੈ,
ਬਾਈ ਜੀ, ਛੇ ਸੌ ਤੇਰਾਂ ਦਾ ਪਚੱਤਰ ਰੁਪਏ ਵੀਰੇ।
ਪੱਕੀ ਗੱਲ ਹੈ।
ਹਾਂਜੀ ਹਾਂਜੀ, ਪੱਕੀ ਗੱਲ ਹੈ ਜੀ।
ਛੇ ਸੌ ਪਚੱਤਰ ਇੱਧਰ
ਪਹਿਲਾਂ ਕੀ ਰੇਟ ਵੇਚਿਆ ਆਪਾਂ
ਬਾਰਾਂ ਸੌ ਰੁਪਏ ਵਾਲਾ ਸੂਟ ਆ ਭੈਣ, ਛੇ ਸੌ ਪਚੱਤਰ।
ਭਾਜੀ, ਡਿਜ਼ਾਈਨ ਦਿਖਾਓ। ਸਹੀ ਗੱਲ ਹੈ ਜੀ, ਮਹਾ ਹੰਗਾਮਾ ਸੇਲ, ਰੱਖੜੀ ਰਕਸ਼ਾ ਬੰਧਨ ਸੇਲ ਲੱਗ ਚੁੱਕੀ ਹੈ ਗੋਠੀ ਵਰਲਡ
ਹਾਂਜੀ, ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ ਭਾਈ।
ਲਓ ਜੀ, ਲੈ ਗਿਆ, ਲੈ ਗਿਆ, ਰਹਿ ਗਿਆ, ਲੈ ਗਿਆ, ਜਿਹੜਾ ਮਰਜ਼ੀ ਡਿਜ਼ਾਈਨ ਚੱਕੋ।
ਵਾਈਡ ਤੇ। ਜਿਹੜਾ ਬਾਜ਼ਾਰ 'ਚ ਸੋਲਾਂ ਸੌ ਦਾ ਮਿਲ ਰਿਹਾ ਹੈ, ਹੁਣ ਨੌ ਸੌ, ਸਾਢੇ ਨੌ ਸੌ ਦਾ, ਆਪਾਂ ਛੇ ਸੌ ਪਚੱਤਰ ਰੁਪਏ ਦਾ ਦੇ ਰਹੇ ਹਾਂ, ਸਿਰਫ ਓਨਲੀ ਛੇ ਸੌ
ਰਕਸ਼ਾ ਬੰਧਨ ਆਫਰ ਆ ਭਾਈ।
ਵੀਰੇ? ਰੱਖੜੀ ਦੇ ਸਪੈਸ਼ਲ ਆਫਰ ਤੇ ਆਪਾਂ ਡਿਸਕਾਊਂਟ ਲਾ ਰੱਖਿਆ, ਮਹਾਂਗਾਮਾ ਸੇਲ ਲੱਗ ਚੁੱਕੀ ਆ।
ਪਚੱਤਰ ਰੁਪਏ। ਡਿਜ਼ਾਈਨ ਦਿਖਾ ਦਿਓ
ਕੱਲਾ ਕੱਲਾ ਡਿਜ਼ਾਈਨ ਸੈਂਡ ਕੇ ਲੈ ਜਾਓ ਵੀਰੇ।
ਭਾਜੀ। ਰੇਟ ਜਿਵੇਂ ਕਵਾਂਗੇ, ਆ ਦੇਖੋ, ਚੈੱਕ ਕਰਾ ਦਿਓ ਰੇਟ।
ਆ ਲਓ ਭਾਈ, ਆ ਲਓ
ਲਓ ਜੀ,
ਜਿਹੜੀ ਗੱਲ ਕਵਾਂਗੇ ਉਹ
ਵੀਰੇ, ਛੇ
ਆ ਲਓ
'ਚ ਫਰਕ ਨਹੀਂ ਆਊਗਾ।
ਸੌ ਪਚੱਤਰ ਵੀਰੇ।
ਆ ਡਿਜ਼ਾਈਨ ਚੈੱਕ
ਸਕਰੀਨਸ਼ਾਟ ਲੈ ਕੇ ਆ ਜਾਏ ਕਸਟਮਰ
ਆ ਲਓ
ਕਰੋ ਜੀ,
ਚਾਹੇ।
ਵੀਰੇ, ਡਿਜ਼ਾਈਨ
ਡਿਜ਼ਾਈਨ
ਵੀਰੇ,
ਚੈੱਕ ਕਰੋ ਵੀਰੇ,
ਸਾਰੇ।
ਰੋਲਾ ਪੈ ਚੁੱਕਿਆ ਗੋਠੀ ਵਾਲਿਆਂ ਦੇ, ਜਲਦੀ ਜਲਦੀ ਪਹੁੰਚੋ ਗੋਠੀ ਵਾਲਿਆਂ ਦੇ
ਛੇ ਸੌ ਪਚੱਤਰ ਵੀਰੇ।
ਸਿਰਫ ਛੇ ਸੌ
ਮਹਾਂਗਾਮਾ ਸੇਲ ਦੇ ਵਿੱਚ।
ਰਕਸ਼ਾ ਬੰਧਨ ਆਫਰ ਹੈ
ਪਚੱਤਰ ਰੁਪਏ।
ਛੇ ਸੌ ਪਚੱਤਰ
ਵੀਰੇ, ਛੇ
ਛੇ ਸੌ
ਰੁਪਏ ਰੇਂਜ ਦੇ ਵਿੱਚ ਮਿਲੂਗਾ
ਸੌ ਪਚੱਤਰ
ਪਚੱਤਰ, ਵਾਕਈ ਸਹੀ ਗੱਲ ਹੈ ਜੀ,
ਸੂਟ ਆਪਾਂ ਨੂੰ।
ਰੁਪਏ, ਛੇ ਸੌ ਪਚੱਤਰ ਰੁਪਏ।
ਛੇ ਸੌ ਪਚੱਤਰ, ਛੇ ਸੌ।
ਲਓ ਜੀ, ਛੇ ਸੌ ਪਚੱਤਰ।